ਬਰਸਾਤ ਅਤੇ ਹੜ੍ਹਾਂ ਦਾ ਅਸਰ ਸਬਜ਼ੀਆਂ ਤੇ ਵੀ ਦੇਖਿਆ ਜਾ ਰਿਹਾ ਹੈ। ਮਹਿੰਗਾਈ ਲਗਾਤਾਰ ਵਧ ਰਹੀ ਹੈ। ਜਿਸ ਤਰ੍ਹਾਂ ਉਹ ਹਿਮਾਚਲ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਵਿੱਚ ਬਰਸਾਤ ਹੋਈ ਹੈ ਔਰ ਹੜ੍ਹ ਆਏ ਹੈ, ਉਸ ਨਾਲ ਸਬਜ਼ੀਆਂ ਦੇ ਰੇਟ ਆਸਮਾਨ ਤੇ ਪਹੁੰਚ ਗਏ ਹੈ। ਮਟਰ ਦੋ ਸੌ ਅੱਸੀ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਅਤੇ ਗੋਭੀ ਸੌ ਰੁਪਏ ਕੇ ਆਸ-ਪਾਸ ਪਹੁੰਚ ਗਈ ਹੈ ਅਤੇ ਔਰ ਜਿਹੜੀ ਜਿੰਨੀ ਵੀ ਸਬਜ਼ੀਆਂ, ਫਲ ਫਰੂਟ ਹੈ, ਸੇਬ ਹੈ, ਉਹ ਵੀ ਵੀਹ ਤੋਂ ਤੀਹ ਰੁਪਏ ਕਿਲੋ ਮਹਿੰਗਾ ਹੋਏ। ਉਹਨਾਂ ਸਬਜ਼ੀ ਵਿਕਰੇਤਾ, ਫਲ ਵਿਕਰੇਤਾਵਾਂ ਦਾ, ਵੇਚਣ ਵਾਲਿਆਂ ਦਾ ਇਹੀ ਕਹਿਣਾ ਹੈ ਵੀ ਜਿਹੜੇ ਪਹਾੜੀ ਰਸਤੇ ਬੰਦ ਹੋਣ ਕਰਕੇ, ਕਿਉਂਕਿ ਬਰਸਾਤ ਜ਼ਿਆਦਾ ਹੋ ਰਹੀ ਹੈ, ਹੜ੍ਹ ਆ ਰਹੇ ਹੈ, ਜਿਸ ਕਰਕੇ ਸੜਕਾਂ ਟੁੱਟ ਗਈਆਂ, ਸਬਜ਼ੀਆਂ ਨਹੀਂ ਪਹੁੰਚ ਰਹੀ ਟਾਈਮ ਤੇ। ਹਿਮਾਚਲ ਪ੍ਰਦੇਸ਼ ਤੋਂ ਫਲ ਫਰੂਟ, ਸੇਬ ਹੈ, ਜਿਹੜੇ ਜੰਮੂ ਕਸ਼ਮੀਰ ਤੋਂ ਫਲ ਆਉਂਦੇ ਹੈ, ਹਿਮਾਚਲ ਤੋਂ ਆਉਂਦੇ ਹੈ, ਉਹ ਫਲ ਫਰੂਟ ਵੀ ਮਹਿੰਗਾ ਹੋਇਆ ਹੈ, ਜਿਸ ਕਾ ਅਸਰ ਆਮ ਵਿਅਕਤੀ ਤੇ ਪਿਆ, ਕਿਉਂਕਿ ਤਿੰਨ ਸੌ ਰੁਪਏ ਕਿਲੋ ਦੇ ਕਰੀਬ ਜਿਹੜੀ ਮਟਰ ਤੇ ਸੌ ਰੁਪਏ ਕਿਲੋ ਗੋਭੀ ਤੇ ਹੋਰ ਸਬਜ਼ੀਆਂ ਹੋਈਆਂ ਮਹਿੰਗੀ, ਉਸ ਨਾਲ ਆਮ ਵਿਅਕਤੀ ਦਾ ਜੀ ਜੀਵਨ ਪ੍ਰਭਾਵਿਤ ਹੋਇਆ ਹੈ। ਮਹਿੰਗਾਈ ਜਿਹੜੇ ਇਸ ਤਰ੍ਹਾਂ ਲਗਾਤਾਰ ਬਰਸਾਤ ਰਹੀ ਤਾਂ ਹੋਰ ਮਹਿੰਗਾਈ ਵਧੇਗੀ।
ਸਬਜ਼ੀ
ਸਬਜ਼ੀ ਦਾ ਕਾਰੋਬਾਰ ਹੈ।
ਸਬਜ਼ੀਆਂ ਸਾਰੇ ਤੇਜ਼ ਨੇ ਬਾਰਿਸ਼ਾਂ ਕਰਕੇ। ਮਟਰ ਦੋ ਸੌ ਅੱਸੀ ਤਿੰਨ ਸੌ ਰੁਪਏ ਕਿਲੋ, ਗੋਭੀ ਸੌ ਰੁਪਏ ਕਿਲੋ ਚੱਲ ਰਹੀ ਹੈ, ਕੱਦੂ, ਘੀਆ, ਬੈਂਗਣ ਪੰਜਾਹ ਰੁਪਏ ਕਿਲੋ ਸਭ ਚੱਲ ਰਹੇ ਨੇ ਸਬਜ਼ੀਆਂ।
ਸ਼ਿਮਲਾ ਮਿਰਚ?
ਸ਼ਿਮਲਾ ਮਿਰਚ ਅੱਸੀ ਸੌ ਦੇ ਵਿੱਚ ਚੱਲ ਰਹੀ ਹੈ। ਇਹਨੇ ਬਾਰਿਸ਼ਾਂ ਤੇ ਹੜ੍ਹਾਂ ਦੇ ਕਾਰਨ ਸਾਰੇ ਸਬਜ਼ੀਆਂ ਖਰਾਬ ਹੋ ਨੇ, ਫਸਲਾਂ ਲੋਕਾਂ ਦੇ, ਜ਼ਿਮੀਂਦਾਰਾਂ ਦੇ, ਉਹਦੇ ਕਾਰਨ ਸਾਰੇ ਸਬਜ਼ੀਆਂ ਤੇਜ਼ ਨੇ।
ਹੂੰ ਹੂੰ ਤੇ ਜਿਹੜੇ ਪਹਾੜਾਂ ਮੈਂ ਬਰਸਾਤ ਹੋਈ ਹੈ, ਉਹਦਾ ਵੀ ਅਸਰ ਹੈ?
ਹਾਂ, ਉਹਦਾ ਬਹੁਤ ਅਸਰ ਹੈ। ਬਾਹਰੋਂ ਪਹਾੜੀਆਂ ਦੀ ਸਬਜ਼ੀਆਂ ਆਉਂਦੀ ਸੀ, ਉਹ ਘੱਟ ਆ ਰਹੀ ਹੈ, ਰਸਤੇ ਬੰਦ ਪਏ ਨੇ, ਉਹਦੇ ਕਾਰਨ ਸਬਜ਼ੀਆਂ ਬਹੁਤ ਤੇਜ਼ ਨੇ।
ਹੂੰ ਨਿੰਬੂ ਵਗੈਰਾ?
ਨਿੰਬੂ ਅਦਰਕ ਸੌ ਰੁਪਏ, ਅੱਸੀ ਰੁਪਏ ਸੌ ਦੇ ਵਿੱਚ ਚੱਲ ਰਿਹਾ। ਬਾਕੀ ਸਬਜ਼ੀਆਂ ਅਸੀਂ ਪਾਉਂਦੇ ਹੀ ਸਬਜ਼ੀਆਂ ਘੱਟ ਵਿਕਦੇ ਨੇ ਮਹਿੰਗੇ ਕਾਰਨ।
ਤੁਹਾਡੇ ਕਾਰੋਬਾਰ ਤੇ ਅਸਰ ਪੈਂਦਾ ਕਿ ਪੈਂਦਾ ਜਿਸ ਤਰ੍ਹਾਂ ਲੋਕ?
ਜਿਹੜਾ ਪਹਾੜਾਂ ਦੇ ਵਿੱਚ, ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਜਿੱਥੇ ਵੀ ਬਰਸਾਤਾਂ ਦੇ ਮੌਸਮ ਕਰਕੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਹੜ੍ਹਾਂ ਕਰਕੇ ਹਰੇਕ ਚੀਜ਼ ਦਾ ਜਨਤਾ ਤਾਂ ਪਹਿਲਾਂ ਹੀ ਪਰੇਸ਼ਾਨ ਸੀਗੀ ਜੀ, ਮਹਿੰਗਾਈ ਬਹੁਤ ਹੈ। ਇਸ ਕਰਕੇ ਹੁਣ ਇਸ ਚੀਜ਼ ਦੀ ਮਾਰ ਸਬਜ਼ੀਆਂ 'ਤੇ ਵੀ ਪੈ ਗਈ ਹੈ। ਸਬਜ਼ੀਆਂ ਐਂ ਲਗਾ ਲਓ ਵੀ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਨੇ। ਹਾਂਜੀ, ਮਟਰ ਤਿੰਨ ਸੌ ਰੁਪਏ ਦੱਸ ਰਹੇ ਨੇ। ਹਰੇਕ ਚੀਜ਼ ਦੇ, ਹਰੇਕ ਸਬਜ਼ੀਆਂ ਦੇ ਰੇਟ ਤਕਰੀਬਨ ਬਰਸਾਤਾਂ ਕਰਕੇ ਜਿਹੜੇ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਉਸ ਚੀਜ਼ ਦੀ ਮਾਰ ਸਬਜ਼ੀਆਂ 'ਤੇ ਬਹੁਤ ਜ਼ਿਆਦਾ ਪਈ ਆ।
ਹਿਮਾਚਲ ਦਾ ਅਸਰ ਹੈ?
ਹਿਮਾਚਲ ਦਾ ਵੀ ਹੈ ਅਤੇ ਜਿਹੜੇ ਹੋਰ ਸਟੇਟਾਂ ਦੇ ਵਿੱਚ ਹੜ੍ਹ ਆਏ ਨੇ, ਉਹ ਬਾਰਿਸ਼ਾਂ ਪਈਆਂ ਨੇ ਬਹੁਤ ਜ਼ਿਆਦਾ, ਉਹ ਪੰਜਾਬ 'ਚ ਹੜ੍ਹ ਦੇ ਹਾਲਾਤ ਨੇ, ਹੜ੍ਹ ਬਹੁਤ ਜ਼ਿਆਦਾ ਨੇ। ਉਸ ਕਰਕੇ ਅਸਰ ਸਬਜ਼ੀਆਂ 'ਤੇ, ਜਿਹੜੇ ਇਹ ਚੀਜ਼ਾਂ ਦੇ ਫਲ ਫਰੂਟ 'ਤੇ ਬਹੁਤ ਜ਼ਿਆਦਾ ਪਏ ਨੇ ਜੀ।
ਆਮ ਲੋਕਾਂ ਦਾ ਅਸਰ ਹੈ ਮੈਂ
ਆਮ ਲੋਕਾਂ ਨੂੰ ਐਂ ਲਗਾ ਲਓ ਵੀ ਸਬਜ਼ੀਆਂ ਲੈਣਾ ਜੀਣਾ ਬੜਾ ਔਖਾ ਇਸ ਚੀਜ਼ ਬਗੈਰ, ਹੈ ਨਾ।
ਸਾਡਾ ਫਲ ਫਰੂਟ ਦਾ ਕੰਮ ਹੈ ਜੀ।
ਫਰੂਟ ਦਾ ਹੈ।
ਅਸਰ ਐਵੇਂ ਹੈ ਜੀ, ਪਿੱਛੋਂ ਫਲ ਫਰੂਟ ਕੋਈ ਆ ਨਹੀਂ ਰਿਹਾ, ਗੱਡੀਆਂ ਸਾਰੀਆਂ ਬੰਦ ਪਈਆਂ ਨੇ, ਜਿਵੇਂ ਰਸ ਲੈਂਡਸਲਾਈਡ ਕਰਕੇ ਸਾਰੇ ਰਸਤੇ ਬੰਦ ਪਏ ਨੇ। ਫਲ ਫਰੂਟ ਸਾਡਾ ਹਰ ਇੱਕ ਹਰ ਇੱਕ ਆਈਟਮ ਮਹਿੰਗੀ ਹੋਈ ਹੈ, ਆਲੂ ਵਗੈਰਾ ਤੋਂ ਲੈ ਕੇ ਸੇ ਹਰ ਇੱਕ ਸੇਬ ਦੇ ਵਿੱਚ ਵੀ ਤੇਜ਼ੀ ਆਈ ਹੈ, ਵੀਹ ਵੀਹ ਤੀਹ ਤੀਹ ਰੁਪਏ ਹਰ ਇੱਕ।
ਕੀ ਕੀ ਮਹਿੰਗਾ ਹੋਇਆ ਤੁਹਾਡਾ? ਸੇਬ ਕੀ ਰੇਟ ਹੋ ਸੇਬ ਕੀ ਰੇਟ ਹੋ ਗਿਆ? ਸੇਬ ਕਿੰਨਾ ਮਹਿੰਗਾ ਹੋ ਗਿਆ?
ਜਿਹੜਾ ਸੌ ਰੁਪਏ ਕਿਲੋ ਵੇਚ ਰਹੇ ਸੀ ਪਹਿਲੇ ਅਸੀਂ, ਹੁਣ ਇੱਕ ਸੌ ਤੀਹ, ਇੱਕ ਸੌ ਚਾਲੀ ਕਰਤਾ।
ਤੇ ਹੋਰ ਫਰੂਟ?
ਅਤੇ ਹੋਰ ਫਰੂਟ ਹਰ ਇੱਕ ਜਿਹੜੇ ਬਾਹਰ ਦੇ ਆਈਟਮ ਆ ਰਹੇ ਸੀ, ਸਾਰੇ ਸੌਦੇ ਤੇਜ਼ ਹੋਏ ਨੇ। ਹਰ ਇੱਕ ਫਰੂਟ ਦੇ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਪੈ ਚੁੱਕੇ ਹਨ।
ਇਹਦਾ ਕਾਰਨ ਵੀ ਬਾਹਰੋਂ ਫਰੂਟ ਨਹੀਂ ਆ ਰਿਹਾ।
ਇਧਰ ਖਜੂਰ ਵਾਧਾ ਹੋਇਆ।
ਨਾਸ਼ਪਤੀ ਜਿਵੇਂ ਹਿਮਾਚਲ ਦੀ ਆ ਰਹੀ ਸੀਗੀ, ਜੰਮੂ ਸਾਈਡ ਤੋਂ ਆ ਰਹੀ ਸੀਗੀ, ਇਹ ਆ ਨਹੀਂ ਰਹੀ, ਹੁਣ ਬੰਦ ਹੋ ਗਈ, ਜਿਸ ਕਰਕੇ ਹਰ ਇੱਕ ਫਰੂਟ ਦੇ ਪੰਜ ਪੰਜ ਸੌ, ਛੇ ਸੌ ਰੁਪਏ ਪੇਟੀ ਹਰ ਇੱਕ ਫਰੂਟ ਦੀ ਤੇਜ਼ ਹੋਈ ਹੈ।
ਪ੍ਰਤੀ ਕਿਲੋ ਕਿੰਨਾ ਵਧ ਗਿਆ ਹੋਣਾ?
ਅਤੇ ਫਰੂਟ ਵੀ ਹੁਣ ਵੀ ਜਿਵੇਂ ਕੰਮ ਦਾ ਨਹੀਂ ਇੰਨਾ ਆ ਰਿਹਾ ਬਾਰਿਸ਼ਾਂ ਕਰਕੇ, ਬਾਰਿਸ਼ ਦਾ ਪਾਣੀ ਲੱਗਿਆ, ਅਤੇ ਭਰਤੀ ਜਿਵੇਂ ਪਹਿਲਾਂ ਪੰਦਰਾਂ ਕਿੱਲੋ ਦੀ ਹੁੰਦੀ ਸੀਗੀ, ਹੁਣ ਪੰਦਰਾਂ ਕਿੱਲੋ ਦੇ ਹੁਣ ਬਾਰਾਂ ਬਾਰਾਂ ਤੇਰਾਂ ਤੇਰਾਂ ਕਿੱਲੋ ਭਰਤੀ ਆ ਰਹੀ ਹੈ।
ਤੁਹਾਡੇ ਕਾਰੋਬਾਰ ਤੇ ਅਸਰ ਪੈਂਦਾ ਇਸ ਚੀਜ਼ ਦਾ?
ਬਹੁਤ ਜ਼ਿਆਦਾ।
मेरे लिए बहुत मुश्किल है। जिसके पास पैसा है वो तो ले सकता है, लेकिन आम आदमी के लिए बहुत परेशानी वाला काम है।
ਹੂੰ
गरीब आदमी कहीं जा नहीं सकता जी, उसको कुछ नहीं, उसको रोटी भी नसीब नहीं हो रही।
ਹੂੰ ਆਮ ਆਦਮੀ ਤੇ ਅਸਰ ਹੈ?
बात तो ये है, आम आदमी के लिए बहुत असर है।
ਹਾਂ ਜੀ।
ਕਿੰਨਾ ਅਸਰ ਦੇਖ ਰਹੇ ਹੋ ਆਮ ਆਦਮੀ ਤੇ?
ਅਸਰ ਤਾਂ ਬਹੁਤ ਜ਼ਿਆਦਾ ਪੈ ਰਿਹਾ, ਜ਼ਿਮੀਂਦਾਰ ਤਾਂ ਖਤਮ ਹੋ ਰਿਹਾ ਜੀ।
ਹੂੰ
ਜਿੰਨਾ ਜ਼ਿਮੀਂਦਾਰ ਦਾ ਨੁਕਸਾਨ ਹੋ ਕੇ ਜ਼ਿਮੀਂਦਾਰ ਦੇ ਪੱਲੇ ਕੀ ਪੈ ਲੈਣੀ ਪੈਂਦੀ ਹੈ, ਨਹੀਂ ਸਰ। ਹਾਂ, ਆਪਣੀ ਕਿੰਨੀ ਕੁ ਬੰਦਾ ਤਿਆਰ ਕਰ ਲੇਗਾ ਜੀ?
ਹੂੰ
ਆਪਣੀ ਤਾਂ ਬੰਦਾ ਵੱਧ ਤੋਂ ਵੱਧ ਇੱਕ ਨਹੀਂ ਦੋ ਸਬਜ਼ੀਆਂ ਲਾ ਲੇਗਾ। ਇਸ ਟਾਈਮ ਤੇ ਆਮ ਆਦਮੀ, ਜਿਹੜਾ ਮਾਮੂਲੀ ਆਦਮੀ ਹੈ, ਉਹ ਤਾਂ ਆਪਣੀ ਰੋਟੀ ਨਹੀਂ ਖਾ ਸਕਦਾ।
ਆਪ ਜੀ ਦਾ
ਅਮਰਜੀਤ ਦੇਖੋ ਜੀ, ਜਿਹੜੇ ਬਾਹਰ ਤੋਂ ਆ ਰਹੇ ਨੇ ਪਹਾੜੀ ਇਲਾਕੇ ਵਾਲੇ, ਉਹ ਮਹਿੰਗੇ ਨੇ ਜੀ।
ਕਿਆ ਕਿਆ ਮਹਿੰਗਾ ਹੋ ਗਿਆ?
ਮਟਰ ਹੋ ਗਿਆ ਜੀ, ਗੋਭੀ ਹੋ ਗਈ, ਬੀਨ ਹੋ ਗਈ, ਸ਼ਿਮਲਾ ਮਿਰਚ ਹੋ ਗਈ।
ਹੂੰ ਕੀ ਕੀ ਰੇਟ ਹੈ ਮਟਰ? ਕੀ ਰੇਟ ਹੈ?
ਮਟਰ ਤਿੰਨ ਸੌ ਰੁਪਏ ਕਿਲੋ ਹੋ ਗਿਆ ਜੀ।
ਤੇ ਇਹ ਜਿਹੜੀ ਫਲੀਆਂ?
ਇਹ ਵੀ ਦੋ ਸੌ ਰੁਪਏ ਕਿਲੋ ਚੱਲ ਰਹੀ ਹੈ ਜੀ।
ਗੋਭੀ?
ਗੋਭੀ ਸੌ ਰੁਪਏ ਕਿਲੋ ਜੀ।
ਹੋਰ ਕੀ ਮਹਿੰਗਾ ਹੋਇਆ ਹੈ? ਇਹ ਗਾਜਰ ਵਗੈਰਾ, ਮੂਲੀ?
ਗਾਜਰ ਮੂਲੀ ਇਹ ਪੰਜਾਹ ਪੰਜਾਹ ਰੁਪਏ ਕਿਲੋ ਵਿਕ ਰਹੀ ਹੈ ਜੀ।
ਹੂੰ
ਪਹਿਲਾਂ ਨਾਲੋਂ ਵੀ ਇਹ ਵੀ ਇਹ ਵੀ ਵਧ ਗਿਆ ਰੇਟ ਜੀ।
ਨਿੰਬੂ, ਅਦਰਕ?
ਨਿੰਬੂ ਅਦਰਕ ਵੀ ਦੇਖੋ, ਸਾਰੀ ਸਬਜ਼ੀਆਂ ਦੇ ਰੇਟ ਤਾਂ ਵਧੇ ਹੋਏ ਨੇ ਜੀ।
ਇਹਦੇ ਕਾਰਨ ਕੀ ਹੈ?
ਬਰਸਾਤਾਂ ਕਰਕੇ ਸਾਰੇ ਪਾਸੇ ਰਸਤੇ ਬੰਦ ਨੇ ਜੀ, ਮਾਲ ਆ ਨਹੀਂ ਰਹੇ ਜੀ।
ਤਾਂ ਮਹਿੰਗਾ ਹੈ।
ਉਹਦੇ ਕਰਕੇ ਫਿਰ ਸਾਰੇ ਚੀਜ਼ਾਂ ਦੇ ਰੇਟ ਤਾਂ ਵਧੇ ਹੋਏ ਨੇ। ਲੋਕਲ ਸਬਜ਼ੀਆਂ ਵੀ ਉਰੇ ਵੀ ਮੀਂਹ ਕਰਕੇ ਪਾਣੀ ਨਾਲ ਪਾਣੀ ਖੜ੍ਹਾ ਜੀ ਖੇਤਾਂ 'ਚ, ਉਹ ਵੀ ਮਹਿੰਗੀਆਂ ਹੋ ਗਈਆਂ ਨੇ ਜੀ ਹੁਣ ਪਹਿਲਾਂ ਨਾਲੋਂ।
ਨਾਮ ਤੁਹਾਡਾ?
ਮੇਰਾ ਨਾਮ ਲੱਕੀ ਹੈ ਜੀ। ਵੀਰ ਜੀ, ਸਾਰੀ ਸਬਜ਼ੀ ਤਕਰੀਬਨ ਪਲੱਸ ਹੀ ਹੋਈ ਹੈ ਪਹਿਲਾਂ ਨਾਲੋਂ।
ਮਟਰ ਕੀ ਰੇਟ ਹੈ?
ਮਟਰ ਸਾਹਿਬ ਜੀ ਸੱਤਰ ਰੁਪਏ ਪਾਈ ਹੈ ਜੀ।
ਸ਼ਿਮਲਾ ਮਿਰਚ?
ਸ਼ਿਮਲਾ ਮਿਰਚ ਇੱਕ ਸੌ ਵੀਹ ਰੁਪਏ, ਗੋਭੀ ਸੌ ਤੋਂ ਇੱਕ ਸੌ ਵੀਹ ਜੀ।
ਗੋਭੀ? ਮਟਰ ਤਿੰਨ ਸੌ ਰੁਪਏ?
ਮਟਰ ਸੱਤਰ ਰੁਪਏ ਪਾਈ ਹੈ ਜੀ, ਦੋ ਸੌ ਅੱਸੀ ਰੁਪਏ ਕਿਲੋ ਜੀ। ਤਕਰੀਬਨ ਸਬਜ਼ੀਆਂ ਸਾਰੀਆਂ ਦਸ ਦਸ ਪੰਦਰਾਂ ਪੰਦਰਾਂ, ਬਾਰਿਸ਼ ਦੀ ਵਜ੍ਹਾ ਦੇ ਕਰਕੇ ਸਾਰੀਆਂ ਸਬਜ਼ੀਆਂ ਡੁੱਬ ਗਈਆਂ ਪਾਣੀ 'ਚ, ਸਾਰੀਆਂ ਸਬਜ਼ੀਆਂ ਖਤਮ ਹੋ ਚੁੱਕੀਆਂ ਨੇ ਜੀ। ਇਸ ਕਰਕੇ ਥੋੜ੍ਹੀ ਸਬਜ਼ੀਆਂ ਨੂੰ ਹਰੇਕ ਨੂੰ ਤੇਜ਼ੀ ਆਈ ਹੈ ਜੀ, ਬਹੁਤ ਜ਼ਿਆਦਾ ਜੀ।
ਉਹਨੇ
ਵੇਸਟ ਜਿਹੜੀ ਸਬਜ਼ੀਆਂ ਜਿਹੜੀਆਂ ਆਉਂਦੀਆਂ ਨੇ ਬਹੁਤ ਖਰਾਬ ਨਿਕਲਦੀਆਂ ਨੇ ਜੀ, ਨੁਕਸਾਨ ਬਹੁਤ ਹੋ ਰਿਹਾ ਇਸ ਟਾਈਮ ਜੀ।
ਤੇ ਗਾਹਕ?
ਜਿਹੜੀ ਪਹਿਲਾਂ ਗਾਹਕ ਦੀ ਸਬਜ਼ੀ ਦੋ ਢਾਈ ਸੌ ਦੀ ਬਣਦੀ ਸੀ, ਹੁਣ ਚਾਰ, ਸਵਾ ਚਾਰ ਸੌ, ਸਾਢੇ ਚਾਰ ਸੌ ਤੱਕ ਚਲੀ ਜਾਂਦੀ ਹੈ ਜੀ।
ਸਬਜ਼ੀ ਲੈਣ ਆਏ ਸਰ।
ਤੇ ਮਟਰ ਤਿੰਨ ਸੌ ਰੁਪਏ ਦੱਸ ਰਹੇ ਹੈ।
ਹਾਂਜੀ, ਫਿਰ ਕੁਛ ਮੌਸਮ ਦੀ ਖਰਾਬੀ ਕਾਰਨ, ਕੁਛ ਬਾਰਿਸ਼ਾਂ ਕਰਕੇ, ਹੜ੍ਹਾਂ ਕਾਰਨ, ਸਥਿਤੀ ਕਰਕੇ ਸਬਜ਼ੀ ਦੇ ਰੇਟ ਵੱਧ ਗਏ ਜੀ।
ਤੇ।
ਆਮ ਆਦਮੀ ਨੂੰ ਬੜਾ ਇਹ 'ਚ ਨੁਕਸਾਨ ਹੈ ਜੀ, ਵੀ ਉਹਨਾਂ ਨੂੰ ਮਹਿੰਗਾਈ ਦਾ ਯੁੱਗ ਹੈ, ਉਹਨਾਂ ਨੂੰ ਖਰੀਦਣਾ ਮੁਸ਼ਕਲ ਹੋ ਜਾਂਦਾ ਜੀ ਇੰਨੀ ਮਹਿੰਗਾਈ 'ਚ। ਨਹੀਂ, ਆਮ ਬੰਦਾ ਨਹੀਂ ਲੈ ਸਕਦਾ ਸਰ। ਹਾਂਜੀ ਹਾਂਜੀ, ਉਹ ਵੀ ਪਹੁੰਚ ਤੋਂ ਬਾਹਰ ਹੈ ਜੀ ਆਮ ਲੋਕਾਂ ਦੇ।